ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਤੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਦੋਸਤੋ, ਕਾਫੀ ਵੀਰ ਫੋਨ ਮੈਸੇਜ ਕਰਦੇ ਸੀਗੇ ਵੀ ਬਾਈ ਜੀ ਬੱਚਾ ਤਿਆਰ ਕਰਨ ਵਾਸਤੇ ਕਿਹੜੀ ਡਾਈਟ ਦਿੰਦੇ ਹੋ ਤੁਸੀਂ, ਤੇ ਬੱਚੇ ਦੇ ਵਿੱਚ ਦੇਖਣ ਵਾਲੀਆਂ ਚੀਜ਼ਾਂ ਕੀ ਹੁੰਦੀਆਂ, ਵੀ ਆਹ ਬੱਚਾ ਬਰੀਡਰ ਬਣੂਗਾ, ਤਾਂ ਉਹਦੇ ਬਾਰੇ ਦੋਸਤੋ ਅੱਜ ਆਪਾਂ ਗੱਲਬਾਤ ਕਰਾਂਗੇ। ਵੀਡੀਓ ਦੇ ਐਂਡ ਤਾਈਂ ਬਣੇ ਰਹੋ, ਕਾਫੀ ਕੁਝ ਤੁਹਾਨੂੰ ਜਾਣਕਾਰੀ ਵੀਡੀਓ ਦੇ ਵਿੱਚ ਪ੍ਰਾਪਤ ਹੋਊਗੀ। ਤਾਂ ਇਸ ਲਈ ਜਿਹੜੇ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੇ ਐਂਡ ਤਾਈਂ ਬਣੇ ਰਹੋ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ ਵੀ ਆਪਾਂ ਖਾਣ ਪੀਣ ਨੂੰ ਕੀ ਦਿੰਦੇ ਆ ਬੱਚੇ ਨੂੰ, ਠੀਕ ਆ, ਤੇ ਬੱਚੇ ਦੇ ਵਿੱਚ ਕੁਆਲਿਟੀ ਕੀ ਹੋਣੀ ਚਾਹੀਦੀ ਆ। ਤਾਂ ਸਾਰੀਆਂ ਆਪਾਂ ਤੁਹਾਨੂੰ ਲੜੀਵਾਰ ਸਾਰੀਆਂ ਗੱਲਾਂ ਸਮਝਾਵਾਂਗੇ ਤੇ ਵੀਡੀਓ ਦੇ ਐਂਡ ਤਾਈਂ ਬਣੇ ਰਹੋ, ਠੀਕ ਆ। ਤੇ ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਤਾਂ ਦੋਸਤੋ, ਸਭ ਤੋਂ ਜ਼ਰੂਰੀ ਹੁੰਦਾ ਜਦੋਂ ਤੁਸੀਂ ਡੇਢ ਦੋ ਮਹੀਨੇ ਦਾ ਬੱਚਾ ਕਿਸੇ ਤੋਂ ਲੈਂਦੇ ਹੋ ਜਾਂ ਤੁਸੀਂ ਘਰੇ ਪਾਲਦੇ ਹੋ, ਤਾਂ ਜਿਹੜਾ ਬੰਦਾ ਘਰੇ ਪਾਲਦਾ ਉਹਨੂੰ ਤਾਂ ਪਤਾ ਹੀ ਹੁੰਦਾ, ਠੀਕ ਹੈ, ਪੁਰਾਣਾ ਬੰਦਾ ਜਾਂ ਨਵੇਂ ਬੰਦੇ ਆ ਉਹਨਾਂ ਨੂੰ ਨਹੀਂ ਜਾਣਕਾਰੀ ਹੁੰਦੀ ਕਈ ਵਾਰੀ, ਤਾਂ ਉਹਨਾਂ ਬਾਰੇ ਆਪਾਂ ਅੱਜ ਜਾਣਕਾਰੀ ਦੇਵਾਂਗੇ ਤੁਹਾਨੂੰ। ਤਾਂ ਸਭ ਤੋਂ ਜ਼ਰੂਰੀ ਹੁੰਦਾ ਦੋਸਤੋ, ਤੁਹਾਡੇ ਘਰੇ ਪੰਜ ਜਾਂ ਸੱਤ ਦਸ ਬੱਚੇ ਆ ਜਿੰਨੇ ਵੀ ਹੈਗੇ ਆ, ਤਾਂ ਉਹਦੇ ਵਿੱਚ ਆਪਾਂ ਨੂੰ ਮੂੰਹ ਮੱਥਾ ਸਭ ਨੂੰ ਦਿਖ ਜਾਂਦਾ, ਭਾਈ ਇਹਦਾ ਨੱਕ ਕੁੰਡਾ ਜਾਂ ਇਹਦੇ ਕੰਨ ਲੰਮੇ ਆ ਜਾਂ ਇਹਦੀ ਸਕਿਨ ਵਧੀਆ ਹੈਗੀ ਜਾਂ ਇਹਦੇ ਸਿੰਗ ਵਧੀਆ ਹੈਗੇ ਤੇ ਹੱਡ ਗੋਡਾ ਮੋਟਾ ਇਹਦਾ, ਠੀਕ ਆ, ਲੱਤਾਂ ਬਿਲਕੁਲ ਸਿੱਧੀਆਂ ਹੋਣ, ਪੂਛ ਪਾਛ ਲੰਬੀ ਹੋਵੇ, ਬਿਲਕੁਲ ਸਿੱਧੀ ਹੋਵੇ, ਠੀਕ ਆ। ਤੇ ਬੱਚੇ ਦੀ ਬੇਲ ਮੇਨ ਚੀਜ਼ ਹੁੰਦੀ ਆ, ਹਾਈਟ ਜ਼ਿਆਦਾ ਮੈਟਰ ਨਹੀਂ ਕਰਦੀ, ਬੇਲ ਜਿੰਨੀ ਲੰਬੀ ਹੋਊਗੀ ਉਨਾ ਹੀ ਵਧੀਆ ਬੱਚਾ ਤਿਆਰ ਹੋਊਗਾ। ਇਸ ਤਰ੍ਹਾਂ ਜਿਵੇਂ ਇਸ ਦੇਖ ਰਹੇ ਹੋ ਤੁਸੀਂ, ਇੱਦਾਂ ਲੰਬਾਈ ਵੱਧ ਹੋਣੀ ਚਾਹੀਦੀ ਹੈ ਬੱਚੇ ਦੀ। ਤੇ ਬਾਕੀ ਚੀਜ਼ ਆ ਜਾਂਦੀ ਹੈ ਇਹਦੇ ਵਿੱਚ ਦੋਸਤੋ ਮਾਂ ਦਾ ਰਿਕਾਰਡ, ਠੀਕ ਆ, ਮਾਂ ਦੁੱਧ ਨੂੰ ਚੰਗੀ ਹੋਵੇ, ਬਾਪ ਚੰਗਾ ਹੋਵੇ, ਠੀਕ ਆ। ਤੇ ਦੂਸਰਾ ਤੀਸਰੀ ਚੀਜ਼ ਆ ਜਾਂਦੀ ਹੈ ਇਹ ਟੈਸਟੀਕਲ, ਠੀਕ ਆ। ਜਿਵੇਂ ਇਹਦੇ ਟੈਸਟੀਕਲ ਦੇਖ ਰਹੇ ਹੋ ਬੱਚੇ ਤੁਸੀਂ, ਬਿਲਕੁਲ ਗੋਲ ਤੇ ਦੋਨੇ ਇੱਕੋ ਜਿਹੇ ਜੁੜੇ ਹੋਏ ਆ, ਠੀਕ ਆ। ਤਾਂ ਇਹਦੇ ਵਿੱਚ ਥੋੜ੍ਹੇ ਘਣੇ ਚੀਰ ਵਾਲੇ ਵੀ ਟੈਸਟੀਕਲ ਚੱਲ ਜਾਂਦੇ ਆ। ਤੇ ਬਾਕੀ ਸ਼ਾਈਨਿੰਗ ਤੇ ਬੱਚੇ ਦੇ ਲਚਕ ਹੋਣੀ ਚਾਹੀਦੀ ਆ ਸਰੀਰ ਦੇ ਵਿੱਚ, ਢਿੱਲਾ ਬਣ ਜਾਣੀ ਕਿ ਸਕਿਨ ਦੇ ਵਿੱਚ, ਜਿਵੇਂ ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਚੁੰਡੀ ਭਰ ਕੇ ਹੁਣ ਚੱਕ ਕੇ ਦਿਖਾਉਣਾ, ਵੇਖੋ ਮਾਸ ਇਹਦੇ। ਤਾਂ ਜਿੰਨੀ ਆਹ ਲਚਕ ਹੋਊਗੀ ਉਨਾ ਹੀ ਬੱਚਾ ਵਧੀਆ ਤੰਦਰੁਸਤ ਬਣੂਗਾ, ਠੀਕ ਆ। ਤੇ ਹੱਡ ਗੋਡਾ ਪੂਰਾ ਮੋਟਾ ਕਰੂ, ਯਾਨੀ ਕਿ ਹੈਵੀ weight ਭਾਰੀ ਬਣੂਗਾ ਬੱਚਾ, ਠੀਕ ਆ। ਜਿਵੇਂ ਛਾਤੀ ਦੇਖ ਸਕਦੇ ਹੋ, ਹੁਣ ਕਾਫੀ ਬੱਚਿਆਂ ਦੀ ਲੱਤਾਂ ਇੱਥੋਂ ਜੁੜੀਆਂ ਹੋਈਆਂ ਹੁੰਦੀਆਂ ਆਹ ਜਗ੍ਹਾ ਤੋਂ, ਤੇ ਛਾਤੀ ਪੂਰੀ ਚੌੜੀ ਨਹੀਂ ਹੁੰਦੀ। ਜਿਵੇਂ ਤੁਸੀਂ ਬੱਚਾ ਦੇਖ ਰਹੇ ਹੋ ਕਿੱਡੀ ਚੌੜੀ ਛਾਤੀ ਆ, ਵੇਖ ਲਓ, ਤੇ ਝਾਲਰ ਝੂਲਰ ਪੂਰੀ ਵਧੀਆ ਕੱਢ ਰਿਹਾ ਬੱਚਾ, ਵੇਖ ਲਓ। ਤਾਂ ਆਹ ਚੀਜ਼ਾਂ ਹੁੰਦੀਆਂ ਕੁਆਲਿਟੀਆਂ ਦੇਖਣ ਵਾਲੀਆਂ, ਠੀਕ ਆ। ਸਕਿਨ ਬਿਲਕੁਲ ਪਤਲੀ ਹੋਵੇ, ਮੁਲਾਇਮਦਾਰ ਹੋਵੇ ਤੇ ਸਿੰਗੀ ਬਿਲਕੁਲ ਪਿੱਛੇ ਨੂੰ ਮੁੜੀ ਹੋਵੇ, ਜਿਵੇਂ ਤੁਸੀਂ ਦੇਖ ਰਹੇ ਹੋ, ਠੀਕ ਆ। ਤੇ ਕੰਨ ਕੁੰਨ ਬਿਲਕੁਲ ਸਿੱਧੇ ਹੋਣ ਤੇ ਇਹ ਚਿੱਟੀਆਂ ਅੱਖਾਂ ਦੇ ਵਿੱਚ ਆ, ਨਾਲ ਇੱਕ ਆਪਾਂ ਲਾਲ ਅੱਖਾਂ 'ਚ ਵੀ ਬੱਚਾ ਪਾਲ ਰਹੇ ਹਾਂ, ਤੁਹਾਨੂੰ ਉਹ ਵੀ ਦਿਖਾਉਣੇ ਆਪਾਂ ਨਾਲ ਇਹਦੇ। ਤੇ ਤਕਰੀਬਨ ਇਹ ਪੰਜ ਮਹੀਨਿਆਂ ਤੋਂ ਪਲੱਸ ਹੋ ਚੁੱਕਿਆ, ਚੌਂਤੀ ਇੰਚ ਹਾਈਟ ਹੋ ਚੁੱਕੀ ਹੈ ਇਸ ਬੱਚੇ ਦੀ। ਤੇ ਖਾਣ ਪੀਣ ਨੂੰ ਕੀ ਦਿੰਦੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਦਾ, ਹੁਣ ਤੁਹਾਨੂੰ ਬੱਚਾ ਇੱਕ ਦੂਸਰਾ ਵੀ ਦਿਖਾਉਣਾ।
ਹੁਣ ਇੱਕ ਬੱਚਾ ਆਪਾਂ ਆਹ ਪਾਲਦੇ ਹਾਂ ਦੋਸਤੋ ਡੱਬਾ, ਦੇਖ ਸਕਦੇ ਹੋ ਹੱਡ ਗੋਡਾ ਇਹਦਾ ਵੀ ਪੂਰਾ ਮੋਟਾ ਤੇ ਮੂੰਹ ਮੱਥੇ ਦੇਖ ਸਕਦੇ ਹੋ ਇਹਨੂੰ, ਥੋੜ੍ਹੀ ਜਿਹੀ ਸਿੰਗੀ ਉੱਪਰ ਹੈ ਇਹਦੀ, ਠੀਕ ਆ। ਆਪਾਂ ਇਕੱਲਾ ਇਹ ਨਹੀਂ ਦੇਖ ਸਕਦੇ ਵੀ ਇਹਦੀ ਸਿੰਗੀ 'ਚ ਨੁਕਸ ਇਹਨੂੰ ਆਪਾਂ ਬੱਚੇ ਨੂੰ ਛੱਡ ਦਈਏ, ਕਿਉਂਕਿ ਇਹਦੀ ਮਾਂ ਬਹੁਤ ਚੰਗੀ ਆ, ਚੰਗੇ ਖਾਨਦਾਨ ਦੀ ਇਹਦੀ ਮਾਂ, ਤਕਰੀਬਨ ਪੰਜ ਲੀਟਰ ਦੁੱਧ ਆ ਇਹਦੀ ਮਾਂ ਥੱਲੇ ਤੇ ਬਹੁਤ ਸੋਹਣਾ ਬੱਚਾ ਤਿਆਰ ਹੋ ਰਿਹਾ, ਲਾਲ ਅੱਖ ਦੇ ਵਿੱਚ ਆ, ਕੋਈ ਇਹਦੀ ਕੰਨ ਦੀ ਲੈਂਥ ਵੀ ਬਾਹਲੀ ਨਹੀਂ ਹੈਗੀ, ਪਰ ਹੱਡ ਗੋਡਾ ਤੁਸੀਂ ਦੇਖ ਸਕਦੇ ਹੋ ਉਹਦਾ ਕਿੰਨਾ ਨਿੱਗਰ ਤੇ ਮਜ਼ਬੂਤ ਹੈ ਇਹ। ਸਕਿਨ ਇਹਦੀ ਵੀ ਬਿਲਕੁਲ ਉਸੇ ਟਾਈਪ ਦੀ ਹੈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ, ਦੇਖ ਸਕਦੇ ਹੋ ਤੁਸੀਂ, ਇੱਦਾਂ ਹੋਣੀ ਜ਼ਰੂਰੀ ਆ, ਠੀਕ ਆ। ਤੇ ਬਾਕੀ ਟੈਸਟੀਕਲਾਂ ਦਾ ਪੂਰਾ ਭਾਰੀ ਆ ਤੇ ਟੈਸਟੀਕਲ ਦਾ ਮੇਨ ਰੋਲ ਹੁੰਦਾ ਦੋਸਤੋ ਜੜ ਦੇ ਵਿੱਚੋਂ ਇੱਥੋਂ, ਠੀਕ ਆ। ਤਾਂ ਜਿੰਨਾ ਇੱਥੋਂ ਚੌ ਚੌੜਾ ਹੋਊਗਾ ਟੈਸਟੀਕਲ, ਨਾੜ ਵਗੈਰਾ ਮੋਟੀ ਹੋਊ, ਤਾਂ ਉਨੀਆਂ ਇਹਦੀਆਂ ਗਾਂਹ ਪੱਠਾਂ ਦੁੱਧ ਵਾਲੀਆਂ ਆਉਣਗੀਆਂ। ਤੇ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਲਓ, ਠੀਕ ਆ। ਇਹ ਵੀ ਉੱਡਾ ਹੀ ਆ ਬੱਚਾ, ਉਹਦੇ ਨਾਲੋਂ ਪੰਜ ਚਾਰ ਦਿਨ ਛੋਟਾ ਇਹ। ਤੇ ਬਾਕੀ ਆਪਾਂ ਇਹਨੂੰ ਵੀ ਤਿਆਰ ਕਰ ਰਹੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ ਖੁਰਾਕ ਦੀ, ਠੀਕ ਆ। ਖੁਰਾਕ ਇਹਨਾਂ ਨੂੰ ਆਪਾਂ ਕੀ ਦੇ ਰਹੇ ਹਾਂ? ਤਾਂ ਸਭ ਤੋਂ ਜ਼ਰੂਰੀ ਹੁੰਦਾ ਦੋਸਤੋ ਬੱਚਿਆਂ ਵਾਸਤੇ ਮਾਂ ਦਾ ਦੁੱਧ। ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਦੁੱਧ ਪਿਆਉਣੇ ਆ, ਠੀਕ ਆ। ਤੇ ਨਾਲ ਜੋ ਵੀ ਆਪਾਂ ਦਿੰਦੇ ਆ ਇਹਨਾਂ ਨੂੰ, ਉਹ ਵੀ ਤੁਹਾਨੂੰ ਦੱਸਦੇ ਆ। ਤਾਂ ਦੋਸਤੋ ਆਪਾਂ ਜਿੰਨਾ ਵੀ ਬੱਕਰੀਆਂ ਦਾ ਦੁੱਧ ਹੁੰਦੇ ਆ ਉਹ ਵੀ ਆਪਾਂ ਸਾਰਾ ਕੱਢ ਕੇ, ਕਿਉਂਕਿ ਬੱਕਰੀਆਂ ਹੁਣ ਗੱਭਣਾਂ ਹੀ ਚਲੋ ਦੁੱਧ ਘੱਟ ਦਿੰਦੀਆਂ, ਤੇ ਬੱਕਰੀਆਂ ਦਾ ਦੁੱਧ ਕੱਢ ਕੇ ਆਪਾਂ ਤੇ ਨਾਲ ਵਿੱਚ ਇਹਦੇ ਮੱਝ ਦਾ ਜਾਂ ਗਾਂ ਦਾ ਦੁੱਧ ਐਡ ਕਰਕੇ ਤਾਂ ਇਹਨਾਂ ਨੂੰ ਆਪਾਂ ਸੁਬਾਹ ਸ਼ਾਮ ਦੋਨੇ ਬੱਚਿਆਂ ਨੂੰ ਦੋ ਦੋ ਲੀਟਰ, ਪੌਣੇ ਦੋ ਦੋ ਲੀਟਰ, ਯਾਨੀ ਕਿ ਡੇਢ ਲੀਟਰ ਤੋਂ ਪਲੱਸ ਇੱਕ ਬੱਚੇ ਨੂੰ ਦੁੱਧ ਦਿੰਦੇ ਹਾਂ ਆਪਾਂ। ਡੇਢ ਲੀਟਰ, ਪੌਣੇ ਦੋ ਲੀਟਰ ਸੁਬਾਹ, ਡੇਢ ਪੌਣੇ ਦੋ ਲੀਟਰ ਸ਼ਾਮ ਨੂੰ। ਉਸ ਤੋਂ ਇਲਾਵਾ ਇਹਨਾਂ ਨੂੰ ਆਪਾਂ ਫੀਡ ਬਣਾਈ ਹੋਈ ਹੈ ਘਰ ਦੀ ਆਪਦੀ, ਠੀਕ ਆ। ਤਾਂ ਫੀਡ ਦੇ ਵਿੱਚ ਆਪਾਂ ਕਫ ਸਟਾਰਟਰ ਫੀਡ ਵੀ ਦਿੰਦੇ ਇਹਨਾਂ ਨੂੰ, ਕਣਕ ਵੀ ਦਿੰਦੇ ਹਾਂ, ਮੱਕੀ ਵੀ ਦਿੰਦੇ ਹਾਂ, ਛੋਲਿਆਂ ਦਾ ਛਿਲਕਾ ਵੀ ਦਿੰਦੇ ਹਾਂ, ਸੋਇਆਬੀਨ ਦਾ ਛਿਲਕਾ ਵੀ ਦਿੰਦੇ ਹਾਂ। ਅਲੱਗ ਤੋਂ ਜਿਹੜੇ ਕੋਈ ਹੋਰ ਆਪਾਂ ਇਹਨਾਂ ਨੂੰ ਮੈਡੀਸਨ ਦਿੰਦੇ ਹਾਂ ਉਹ ਵੀ ਤੁਹਾਨੂੰ ਦੱਸਦਾ। ਮਹੀਨੇ 'ਚ ਕਮ ਸੇ ਕਮ ਦਸ ਦਿਨ ਆਪਾਂ ਇਹਨਾਂ ਨੂੰ ਕੈਲਸ਼ੀਅਮ ਵੀ ਪਿਆਉਂਦੇ ਹਾਂ, ਕਿਉਂਕਿ ਕੈਲਸ਼ੀਅਮ ਨਾਲ ਹੱਡ ਗੋਡਾ ਮਜ਼ਬੂਤ ਰਹੂਗਾ। ਕਈ ਵਾਰੀ ਬੱਚੇ ਪੈਰ ਪੂਰ ਵਿੰਗੇ ਕਰ ਜਾਂਦੇ ਆ ਜਾਂ ਲੱਤਾਂ ਵਿੰਗੀਆਂ ਹੋ ਜਾਂਦੀਆਂ, ਉਹ ਸ਼ਿਕਾਇਤ ਨਹੀਂ ਆਉਂਦੀ। ਤੇ ਬਕਾਇਦਾ ਇਹਨਾਂ ਨੂੰ ਲੀਵਰ ਟੌਨਿਕ, ਖਾਣ ਪੀਣ 'ਤੇ ਪੂਰਾ ਇਹਨਾਂ ਦਾ ਸਾਫ਼ ਸੁਥਰਾ ਧਿਆਨ ਦਿੰਦੇ ਆ, ਠੀਕ ਆ। ਹਰਾ ਚਾਰਾ ਇਹਨਾਂ ਨੂੰ ਆਪਾਂ ਬਿਲਕੁਲ ਨਹੀਂ ਪਾਉਂਦੇ ਹਰਾ, ਇਕੱਲੇ ਸੁੱਕੇ ਨੀਰੇ 'ਤੇ ਚੱਲਦੇ ਆ ਤੇ ਇਕੱਲੀ ਫੀਡ 'ਤੇ ਚੱਲਦੇ ਆ ਇਹ। ਤੇ ਦਵਾਈਆਂ ਦੇ ਵਿੱਚ ਜੇ ਹੋਰ ਗੱਲ ਕਰਾਂ ਤੁਹਾਨੂੰ, ਜਿਵੇਂ ਆਪਾਂ ਕੈਲਸ਼ੀਅਮ ਦੱਸਿਆ ਤੁਹਾਨੂੰ, ਤਾਂ ਇਹਨਾਂ ਨੂੰ ਆਪਾਂ ਨਾਲ ਕਦੇ ਨਾ ਕਦੇ ਵਾਈਟ ਮੈਚ ਵੀ ਦੇ ਦਿੰਦੇ ਹਾਂ ਥੋੜ੍ਹੀ ਥੋੜ੍ਹੀ, ਉਹਦੇ ਨਾਲ ਸ਼ਾਈਨਿੰਗ ਸ਼ੂਨਿੰਗ ਵਧੀਆ ਰਹਿੰਦੀ ਆ। ਤੇ ਨਾਲ ਇਹਨਾਂ ਨੂੰ ਆਪਾਂ ਦਿੰਦੇ ਆਂਗੇ ਮਿਨਰਲ ਮਿਕਸਚਰ। ਮਿਨਰਲ ਮਿਕਸਚਰ ਜੋ ਸਰੀਰ ਦੇ ਵਿੱਚ ਤੱਤਾਂ ਦੀ ਜ਼ਰੂਰਤ ਹੁੰਦੀ ਆ ਤੇ ਉਹ ਪੂਰਾ ਕਰਦੇ ਆ। ਫੀਡ ਦੇ ਵਿੱਚ ਆਪਾਂ ਇਹਨਾਂ ਨੂੰ ਰਲਾ ਕੇ ਦੇ ਦਿੰਦੇ ਹਾਂ ਮਿਨਰਲ ਮਿਕਸਚਰ। ਮਿਨਰਲ ਮਿਕਸਚਰ ਜ਼ਰੂਰੀ ਆ। ਬਕਾਇਦਾ ਇਹਨਾਂ ਦਾ ਤੋਰਾ ਫੇਰਾ ਕਰਾਉਣੇ, ਇਹਨਾਂ ਦੀ ਭੱਜ ਨੱਠ ਕਰਾਉਣੇ ਆ ਇੱਥੇ ਛੱਡ ਕੇ ਇਹਨਾਂ ਨੂੰ ਆਪਾਂ, ਕਿਉਂਕਿ ਇਕੱਲੀ ਖੁਰਾਕ ਦਿੱਤੀ ਨਾਲ ਵੀ ਕੁਛ ਨਹੀਂ ਹੁੰਦਾ। ਜੇ ਬੱਚੇ ਨੇ ਤੋਰਾ ਫੇਰਾ ਹੀ ਨਾ ਕੀਤਾ, ਖੱਲਾ ਖੜ੍ਹਾ ਖੁਰਾਕ ਖਾਈ ਗਿਆ, ਤੇ ਉਹ ਨਾ ਤੰਦਰੁਸਤ ਜਾਂ ਮੁਸਤਕਿਲ ਨਹੀਂ ਬਣਦਾ। ਇਸ ਲਈ ਵਰਜਿਸ਼ ਵੀ ਜ਼ਰੂਰੀ ਆ। ਇਸ ਲਈ ਇਹਨਾਂ ਨੂੰ ਆਪਾਂ ਭਜਾਉਣੇ ਆ, ਗਲੀ ਦੇ ਵਿੱਚ ਵੀ ਕੱਢ ਲੈਂਦੇ ਹਾਂ ਜਾਂ ਘਰੇ ਵੀ ਭਜਾ ਭਜਾ ਲੈਂਦੇ ਹਾਂ ਇਹਨਾਂ ਨੂੰ। ਤੇ ਜੋ ਵੀ ਖਾਂਦੇ ਆ ਇਹ, ਫਿਰ ਉਹ ਇਹਨਾਂ ਦੇ ਸਰੀਰ ਨੂੰ ਸਹੀ ਲੱਗ ਜਾਂਦਾ। ਤੇ ਬਾਕੀ ਬੱਚੇ ਤੁਹਾਡੇ ਸਾਹਮਣੇ ਆ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਜੇ ਕੋਈ ਮੇਰਾ ਵੀਰ ਕੋਈ ਗੱਲ ਦੱਸਣ ਬੰਨੀਓ ਰਹਿ ਗਈ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ ਸਾਨੂੰ, ਜ਼ਰੂਰ ਦੱਸਾਂਗੇ ਆਪਾਂ। ਤੇ ਇਹ ਆਪਾਂ ਖਾਣ ਪੀਣ ਨੂੰ ਦੇ ਰਹੇ ਹਾਂ ਇਹਨਾਂ ਬੱਚਿਆਂ ਨੂੰ, ਤੇ ਪਰਮਾਤਮਾ ਨੇ ਚਾਹਿਆ ਤਾਂ ਇੱਕ ਸਾਲ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ ਬੱਚੇ ਬਣਦੇ। ਇਹ ਇਹ ਆਪਣੇ ਕਾਲੂ ਦੇ ਹੀ ਆ ਦੋਨੇ ਬੱਚੇ, ਕੋਈ ਇਹ ਨਹੀਂ ਹੈਗਾ ਵੀ ਬਾਹਰੋਂ ਲਿਆਂਦੇ ਆਪਾਂ ਜਾਂ ਉਹ ਕਰਿਆ, ਠੀਕ ਆ, ਕਾਲੂ ਦੇ ਬੱਚੇ ਆ। ਤੇ ਹੁਣ ਕਾਫੀ ਵੀਰ ਇਹਨੂੰ ਕਹਿਣਗੇ ਵੀ ਸਿੰਗ ਉੱਚੇ ਆ, ਆਪਾਂ ਸਿੰਗ ਨਹੀਂ ਦੇਖਣੇ, ਠੀਕ ਆ ਦੋਸਤੋ, ਆਪਾਂ ਬਰੀਡ ਦੇਖਣੀ ਆ, ਇਕੱਲੇ ਸਿੰਗਾਂ ਦਾ ਕਰਕੇ ਨਹੀਂ ਛੱਡਦੇ ਇਹਨੂੰ ਆਪਾਂ। ਤੇ ਬਾਕੀ ਸਿੰਗ ਥੱਲੇ ਮੋੜ ਜੂਗਾ ਇਹ ਜਿਵੇਂ ਜਿਵੇਂ ਵੱਡਾ ਹੋਊਗਾ। ਹੁਣ ਥੋੜ੍ਹੇ ਸਿੰਗ ਉੱਚੇ ਜ਼ਰੂਰ ਉੱਠੇ ਹੈਗੇ ਆ, ਤੇ ਸਿੰਗ ਬਿਲਕੁਲ ਥੱਲੇ ਮੋੜ ਜੂਗਾ ਇਹ ਟਾਈਮ ਪਾ ਕੇ। ਇਹ ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।